ওগো ছেড়ে দিলে ওগো ছেড়ে দিলে ছেড়ে দেব না তোমায় হৃদ মাঝারে রাখিব, ছেড়ে দেব না তোমায় হৃদ মাঝারে রাখিব, ছেড়ে।
ਸੋ ਪਿਛਲੀ ਵੀਡੀਓ ਆਪਾਂ ਇੱਥੇ ਖਤਮ ਕੀਤੀ ਸੀ ਤੇ ਅਗਲੀ ਵੀਡੀਓ ਹੁਣ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਜੀ। ਆਓ ਤੁਹਾਨੂੰ ਹੁਣ ਅੱਗੇ ਇੱਥੇ ਦੇ ਲੋਕਲ ਬਾਜ਼ਾਰ 'ਚ ਲੈ ਕੇ ਚੱਲਦੇ ਹਾਂ, ਜੋ ਕਿ ਮੀਨਾ ਬਾਜ਼ਾਰ ਕਹਾਇਆ ਜਾਂਦਾ। ਅਸੀਂ ਇੱਥੇ ਗਏ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਉਹ ਕਿੰਨਾ ਸੋਹਣਾ ਹੈ।
जाओगे सौ डेढ़ सौ रुपये से शाल मिलेगा, अंदर सब कुछ सामान मिलता है। यहाँ डेढ़ सौ रुपये से पश्मीना शाल मिलेगा, ढाई लाख तीन लाख का,
ਤੁਹਾਡੇ
पाँच हजार वाला भी पश्मीना शाल यहाँ।
ਸੌ ਡੇਢ ਸੌ ਵਾਲੀ ਗੱਲ ਕਰਾ ਭਰਾਵਾ।
ਉਹ ਵੀ ਅਸੀਂ ਔਖਾ ਹੀ ਲੈਣਾ।
ਪਹਿਲਾਂ ਤਾਂ ਜੀ ਮਾਫੀ ਮੰਗਦਾ ਤੁਹਾਡੇ ਤੋਂ, ਸਾਡੀ ਬੋਟ ਥੋੜ੍ਹੀ ਜਿਹੀ ਟੇਢੀ ਆ ਕਿਉਂਕਿ ਸਾਡਾ ਜਿਹੜਾ ਸ਼ਿਕਾਰਾ ਦਾ ਹੋਸਟ ਸੀ ਉਹ ਇੱਕ ਪਾਸੇ ਬੈਠ ਗਿਆ ਸੀ ਅਤੇ ਇਸ ਕਰਕੇ ਟੇਢੀ ਗਈ ਇੱਥੋਂ ਫਿਰ, ਕਿਉਂਕਿ ਫਿਰ ਉਹ ਪਹਿਲਾਂ ਉਹ ਮੋਟਰ ਨਾਲ ਚਲਾ ਰਿਹਾ ਸੀਗਾ ਅਤੇ ਹੁਣ ਉਹ ਫਿਰ ਹੱਥ ਨਾਲ ਚਲਾਉਣ ਲੱਗ ਗਿਆ ਸੀਗਾ ਚੱਪੂ ਦੇ ਨਾਲ, ਕਿਉਂਕਿ ਹੁਣ ਇੱਥੇ ਤੇ ਅਸੀਂ ਬਿਲਕੁਲ ਹੌਲੀ ਹੌਲੀ ਲੰਘਣਾ ਸੀ ਇਸ ਇਲਾਕੇ ਦਾ ਆਨੰਦ ਮਾਣਦੇ ਹੋਏ। ਮੈਂ ਦੱਸ ਹੀ ਰਿਹਾ ਸੀਗਾ ਕਿ ਢਾਈ ਕੁ ਲੱਖ ਤੋਂ ਇੱਥੇ ਸ਼ਾਲ ਮਿਲ ਜਾਂਦੇ ਨੇ। ਸਟਾਰਟਿੰਗ ਇੱਥੇ ਸੌ ਡੇਢ ਸੌ ਤੋਂ ਵੀ ਸ਼ਾਲ ਸ਼ੁਰੂ ਹੋ ਜਾਂਦਾ। ਇੱਦਾਂ ਤੁਹਾਨੂੰ ਲੇਕ ਦੇ ਬਿਲਕੁਲ ਉੱਪਰ ਹੀ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ। ਇਹ ਇੱਥੋਂ ਦੇ ਜੋ ਵਿਊਜ਼ ਨੇ ਨਾ, ਉਹ ਤਾਂ ਬਹੁਤ ਹੀ ਸੋਹਣੇ ਨੇ, ਔਰ ਇਸ ਖੁਸ਼ਬੂਦਾਰ ਮਾਰਕੀਟ ਦੇ ਵਿੱਚੋਂ ਲੰਘਦੇ ਤੁਹਾਨੂੰ ਪਤਾ ਲੱਗਦਾ ਵੀ ਹਾਂ ਆਲੇ ਦੁਆਲੇ ਕੁਛ ਬਣ ਰਿਹਾ।
ਸਾਰੀਆਂ ਹੀ ਖੁਸ਼ਬੂ ਆ ਰਹੀਆਂ ਇਕੱਠੀਆਂ ਇਕੱਠੀਆਂ।
ਮੇਰਾ ਤਾਂ ਨੱਕ ਹੀ ਬੰਦ ਹੋ ਗਿਆ ਨਾ ਉਹਨਾਂ ਕਰਕੇ। ਇੱਕ ਗੱਲ ਹੋਰ, ਇੱਥੇ ਜਿਹੜੇ ਤੁਸੀਂ ਆਪਣੇ ਸ਼ਿਕਾਰਾ ਹੋਸਟ ਰੱਖੋਗੇ ਉਹਨੂੰ ਪੁੱਛਦੇ ਰਹੋ ਥੋੜ੍ਹੀ ਥੋੜ੍ਹੀ ਦੇਰ ਬਾਅਦ ਵੀ ਆਲੇ ਦੁਆਲੇ ਕੀ ਆ, ਸਾਨੂੰ ਦੱਸੀ ਚੱਲ, ਕਿਉਂਕਿ ਇੱਥੇ ਬਹੁਤ ਕੁਛ ਆ ਦੇਖਣ ਨੂੰ। ਨਹੀਂ ਪੁੱਛੋਗੇ ਤੁਸੀਂ ਸਕਿਪ ਕਰ ਜਾਓਗੇ।
यहाँ लोग रहते हैं, पक्के घर है सीमेंट के, इन्हीं का मार्केट है
ਹੂੰ। ਇਹ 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 ਕਿੱਥੋਂ ਆਉਂਦੇ ਨੇ?
जी।
मतलब ये यहाँ पे आते कैसे हैं?
ਇੱਥੇ ਹੀ ਰਹਿੰਦੇ ਨੇ।
जो सामने छोटी नाव में ये बंदा जा रहा है ना,
ਹੂੰ
हाँ जी।
इनके पास सबके पास घर में तीन तीन चार चार है। जैसे आपके घर में बाइक या स्कूटी रहती है ना, उनके पास छोटी नाव रहती है।
हाँ। अच्छा।
ਹਮ, ਵੱਖਰੀ ਹੈ।
ਸੋ ਸਾਡਾ ਜਿਹੜਾ ਹੋਸਟ ਆ, ਸਾਨੂੰ ਇਹੀ ਦੱਸ ਰਿਹਾ ਸੀ ਕਿ ਜਿਵੇਂ ਇਹ ਛੋਟੀ ਜਿਹੀ ਨਾਵ ਤੁਹਾਨੂੰ ਦਿਖਾਈ ਸਾਡੇ ਬਰਾਬਰ 'ਚ ਨਿਕਲੀ ਸੀ, ਵੀ ਐਵੇਂ ਦੀਆਂ ਹੀ ਲੋਕਾਂ ਦੇ ਘਰ ਦੋ ਤੋਂ ਤਿੰਨ ਬੇੜੀਆਂ ਹੈਗੀਆਂ ਨੇ। ਅਤੇ ਜਿਵੇਂ ਆਪਣੇ ਘਰੇ ਮੋਟਰਸਾਈਕਲ, ਸਕੂਟਰ ਨੇ, ਤਾਂ ਇਹ ਇਹਨਾਂ ਨੂੰ ਯੂਜ਼ ਕਰਦੇ ਨੇ ਬਾਜ਼ਾਰ ਨੂੰ ਜਾਣ ਲਈ, ਸਮਾਨ ਲੈ ਕੇ ਆਉਣ ਲਈ, ਜਾਂ ਲੋਕਲ ਬਾਜ਼ਾਰ ਨੂੰ, ਜਾਂ ਇਹਨਾਂ ਨੇ ਮੇਨਲੈਂਡ ਨੂੰ ਜਾਣਾ ਹੁੰਦਾ, ਉਸ ਚੀਜ਼ ਲਈ ਯੂਜ਼ ਕਰਦੇ ਨੇ ਇਹਨੂੰ।
ਅੰਦਰ ਆਉਣਾ ਪੈਣਾ।
अंदर बहुत सामान है।
हाँ, अंदर तो आना पड़ेगा।
ਅੱਛਾ।
हम मेहमानों को अंदर ही बुलाते हैं, बाहर से बाहर से नहीं भेजते वापस।
ਬਹੁਤ ਨਜਾਇਜ਼ ਪੈਸੇ ਫੂਕਣ ਤੋਂ ਬਾਅਦ,
ਨਹੀਂ ਜੀ, ਕੋਈ ਨਹੀਂ ਨਜਾਇਜ਼ ਕੀਤੇ।
ਨਜਾਇਜ਼ ਨਹੀਂ ਹੈਗੇ, ਠੀਕ ਆ, ਮੇਰੇ ਵਾਲੇ ਉਹ ਨਜਾਇਜ਼ ਸੀਗੇ, ਤੁਹਾਡੇ ਵਾਲੇ ਜਾਇਜ਼ ਨੇ, ਹੈ ਠੀਕ ਹੈ।
ਹੋਰ ਕੀ।
ਫੂਕਣ ਤੋਂ ਬਾਅਦ ਅਸੀਂ ਮੀਨਾ ਬਾਜ਼ਾਰ ਸ਼ਾਪਿੰਗ ਕਰਦੇ ਪਏ ਹਾਂ। ਥੋੜ੍ਹੇ ਬਹੁਤੇ ਸ਼ਾਲ ਲਏ, ਗਰਮ ਸ਼ਾਲ ਬਹੁਤ ਰੀਜ਼ਨੇਬਲ ਪ੍ਰਾਈਸਿਸ 'ਤੇ ਮਿਲ ਗਏ। ਅਤੇ ਬਾਕੀ ਸਾਡੇ ਭਾਈ ਸਾਹਿਬ ਪਿੱਛੇ ਸਾਨੂੰ ਲੈ ਕੇ ਆਏ ਨੇ ਆਪਣੇ ਦੋਸਤ ਕੋ। ਉਹਨੇ ਤੁਹਾਡੇ ਵੱਲ ਨੂੰ ਕਾਹਤੇ ਪਿੰਗੀ ਹੋ ਰਹੀ ਆ?
ਕਿੱਧਰ ਬੈਠ ਗਿਆ ਹੁਣ ਬੰਦੇ।
ਚਲੋ ਕੋਈ ਗੱਲ ਨਹੀਂ। ਇੱਦਾਂ ਹੀ ਮਾਰਕੀਟ ਦੇ ਵਿੱਚ ਹੀ ਹੋ ਕੇ ਜਾ ਰਹੇ ਹਾਂ। ਦੇਖੋ, ਇਸ ਮਾਰਕੀਟ ਦੇ ਵਿੱਚ ਹੀ ਹੋ ਕੇ ਈਵਨਿੰਗ ਟਾਈਮ ਬਹੁਤ ਸੋਹਣਾ ਹੈ ਇੱਥੇ। ਮੇਰੇ ਹਿਸਾਬ ਨਾਲ ਆਹੀ ਟਾਈਮ ਆਉਣਾ ਚਾਹੀਦਾ, ਸਨਸੈਟ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਆ।
तत्या गژھان सारनी दस्तलाब।
ਮਤਲਬ ਇਹ ਦੋਨੋਂ ਸਾਈਡ ਮਾਰਕੀਟ ਦੇ ਦੁਕਾਨਾਂ ਬਣੀਆਂ ਹੋਈਆਂ ਨੇ।
बह ना गژھٲنی तोर, बह छुस तोर गژھان, बह वَنہٕ तٔمِس پانَس گۄڈَے کھٔسۍ نہٕ اور کِہیٖنۍ۔
ਇਹ ਤੁਸੀਂ ਦੇਖ ਸਕਦੇ ਹੋ ਕਿ ਉਹਦੇ 'ਤੇ ਖੜੀਆਂ ਨੇ ਪਾਣੀ 'ਚ ਨਾ। ਵੈਸੇ ਇੱਥੇ ਲੈਂਡ ਆ, ਗੱਭੇ ਟਾਪੂ ਆਏ ਨਾ, ਉੱਥੇ ਹਿਸਾਬ ਨਾਲ ਬਣੇ ਹੋਏ ਨੇ।
ਸਾਗ ਲਾਇਆ ਹੋਇਆ।
ਹਾਂ, ਸਾਗ ਲੱਗਿਆ ਹੋਇਆ ਤੇ ਆਲੇ ਦੁਆਲੇ ਦੁਕਾਨਾਂ ਨੇ, ਮੀਨਾ ਬਾਜ਼ਾਰ ਆ। ਹੌਲੀ ਹੌਲੀ ਕਰਕੇ ਵਿੱਚੋਂ ਦੇਖਦੇ ਜਾ ਰਹੇ। ਇੱਕ ਅਸੀਂ ਟੀ ਪੀਤੀ ਸੀ ਅਤੇ ਕਾਵਾ ਥੋੜ੍ਹੀ ਦੇਰ ਤੱਕ ਫੇਰ ਪੀਵਾਂਗੇ, ਉਹ ਜ਼ਰੂਰ ਦਿਖਾਵਾਂਗੇ।
ਹੂੰ।
ਤੇ ਦੁਨੀਆ ਚਿੱਲ ਕਰਦੀ ਜਾ ਰਹੀ ਹੈ ਤੇ ਸਾਡੇ ਵਾਲਾ ਹੁਣ ਜ਼ਿਆਦਾ ਹੀ ਚਿੱਲ ਕਰਨ ਲੱਗ ਗਿਆ, ਕੁਛ ਹਿੱਲ ਨਹੀਂ ਰਿਹਾ।
ਹੂੰ।
ਚਲੋ ਸਹੀ ਹੈ ਫਿਰ ਵੀ, ਮਤਲਬ ਨਹੀਂ ਠੀਕ ਆ ਯਾਰ ਨਾ, ਬਹੁਤ ਸੋਹਣੀ ਜਗ੍ਹਾ ਆ। ਥੋੜ੍ਹਾ ਜਿਹਾ ਟਾਈਮ ਖੁੱਲ੍ਹਾ, ਟਾਈਮ ਤੇ ਪੈਸਾ ਖੁੱਲ੍ਹਾ ਲੈ ਕੇ ਆਓ ਉਰੇ, ਦੋਨੇ ਚੀਜ਼ ਫੇਰ ਮਤਲਬ ਤੁਸੀਂ ਵਧੀਆ ਤਰੀਕੇ ਨਾਲ, ਬਹੁਤ ਮਜ਼ੇਦਾਰ ਤਰੀਕੇ ਨਾਲ ਘੁੰਮ ਸਕਦੇ ਹੋ। ਆਹੀ ਸ਼ਿਕਾਰਾ ਹੀ ਨਹੀਂ ਲੋਟ ਆਉਂਦੀ, ਇਹੀ ਇਹੀ ਤੁਹਾਨੂੰ ਮੋਹ ਕੇ ਲੈ ਜੂਗੀ ਕਿ ਨਹੀਂ। ਬਹੁਤ ਮਸਤ ਚੀਜ਼ ਹੈ ਇਹ, ਹੈ ਨਾ?
ਬਹੁਤ ਸੋਹਣੀ ਜਗ੍ਹਾ ਹੈ।
ਬਹੁਤ ਸੋਹਣੀ ਜਗ੍ਹਾ ਆ ਯਾਰ। ਹਿਮਾਚਲ ਕੁਛ ਨਹੀਂ ਇਹਦੇ ਮੂਹਰੇ। ਆਹ ਹਿਮਾਚਲ ਹਿਮਾਚਲ ਇਹ ਦੇਖਣਾ, ਉਹ ਦੇਖਣਾ, ਆਹ ਦੇਖੋ ਨਾ ਕਿੰਨਾ ਘੈਂਟ ਆ। ਤੁਸੀਂ ਦੇਖੋ ਵੀ
ਥੋੜਾ ਜਿਹਾ ਟਾਈਮ ਇਨਵੈਸਟਮੈਂਟ ਜ਼ਿਆਦਾ ਹੈ।
ਹਾਂ,
ਬਸ।
ਉਹ ਟਾਈਮ ਜ਼ਿਆਦਾ ਲੱਗਦਾ। ਟਰਾਈ ਕਰੋ, ਜੇ ਤੁਸੀਂ ਆਪਣੇ ਵਹੀਕਲ 'ਤੇ ਆਉਣਾ ਤਾਂ ਲੰਬਾ ਟਾਈਮ ਲੈ ਕੇ ਆਓ, ਨਹੀਂ ਬਾਈ ਟ੍ਰੇਨ ਜਾਂ ਬਾਈ ਟ੍ਰੇਨ ਆ ਜਾਓ, ਬਹੁਤ ਸਹੀ ਆ।
ਚਲੋ ਬਾਈ ਫਲਾਈਟ ਆ ਜਾਓ, ਬਾਈ ਟ੍ਰੇਨ ਆ ਜਾਓ, ਸਹੀ ਰਹਿੰਦਾ ਆ।
ਬਾਈ ਫਲਾਈਟ ਆ ਜਾਓ, ਬਾਈ ਟ੍ਰੇਨ।
ਚਲੋ ਬਾਕੀ ਤੁਹਾਨੂੰ ਅੱਗੇ ਜਾ ਕੇ ਜਿਵੇਂ ਜਿਵੇਂ ਹੋਊਗਾ ਦਿਖਾਵਾਂਗੇ। ਸ਼ਾਹਿਦ ਕਪੂਰ ਦੀ ਮੂਵੀ ਹੈਦਰ ਸੀਗੀ, ਉਹ ਇਸ ਜਗ੍ਹਾ 'ਤੇ ਸ਼ੂਟ ਹੋਈ ਆ ਤੇ ਹੁਣ ਸਾਨੂੰ ਭਰਾ ਦੱਸੂਗਾ ਪੂਰੀ ਗੱਲ।
साहब, ये जो सामने वाला घर है ना, ये वाला, यहाँ मूवी हैदर शूट हुई थी।
ਹੂੰ ਹਾਂਜੀ। ਹੂੰ
ਅੱਛਾ।
शाहिद कपूर का घर यही रहता है पहले।
ਅੱਛਾ।
ਵੀਰ ਦੱਸ ਰਿਹਾ ਸੀ ਕਿ ਇਹ ਸ਼ਾਪ ਦੇ ਵਿੱਚ ਹੈਦਰ ਉੱਪਰ ਰਹਿੰਦਾ ਸੀ, ਥੱਲੇ ਸ਼ਾਪ ਚਲਾਉਂਦਾ ਸੀ। ਤੇ ਅਸੀਂ ਰੁਕੇ ਨਹੀਂ ਜ਼ਿਆਦਾ ਕਿਉਂਕਿ ਸਾਡੇ ਕੋਲ ਟਾਈਮ ਨਹੀਂ ਸੀ, ਅਸੀਂ ਅੱਗੇ ਜਾਣਾ ਸੀ। ਅਦਰਵਾਈਜ਼ ਇਹ ਕੈਫੇ 'ਤੇ ਅਸੀਂ ਰੁਕ ਕੇ ਚਾਹ ਕੌਫੀ ਪੀ ਸਕਦੇ ਸੀ। ਸੋ ਉੱਥੋਂ ਅੱਗੇ ਆ ਕੇ ਦੇਖੋ ਤੁਸੀਂ, ਹਾਲੇ ਵੀ ਬਾਜ਼ਾਰ ਦੇ ਵਿੱਚ ਹੀ ਲੋਕੀ ਇੱਥੇ ਹੌਲੀ ਹੌਲੀ ਹੋ ਕੇ ਜਾ ਰਹੇ ਨੇ। ਤੇ ਆਹ ਦੇਖੋ ਜੀ ਤੁਸੀਂ ਆਲਾ ਦੁਆਲਾ। ਹੁਣ ਅਸੀਂ ਜਿੱਥੇ ਲੋਕਲਸ ਰਹਿੰਦੇ, ਮੈਂ ਇਹਨੂੰ ਕਿਹਾ, ਮੈਂ ਕਿਹਾ ਸਾਨੂੰ ਥੋੜ੍ਹਾ ਉਹ ਵੀ ਦਿਖਾ ਦੀ, ਤੇ ਇਹਨੇ ਹੁਣ ਜੋ ਲੋਕਲਸ ਦੀਆਂ ਦੁਕਾਨਾਂ ਨੇ ਜਾਂ ਕਿਵੇਂ ਲੋਕਲਸ ਇੱਥੇ ਸ਼ੋਪਿੰਗ ਕਰਦੇ ਨੇ, ਜਿਹੜੇ ਸਪੈਸ਼ਲੀ ਇੱਥੇ ਲੇਕ 'ਤੇ, ਡਾਲ ਲੇਕ ਦੇ ਵਿੱਚ ਰਹਿੰਦੇ ਨੇ। ਤੇ ਜਿਵੇਂ ਹੁਣ ਇਹ ਆਪਣੇ ਲੋਕਲ ਸਿੰਪਲ ਦੁਕਾਨਾਂ ਹੁੰਦੀਆਂ ਨੇ ਨਾ ਜੀ, ਉਹ ਆ। ਹੁਣ ਇਹ ਮੈਡੀਕਲ ਸ਼ਾਪ ਆ ਗਈ ਹੈ ਇੱਥੇ ਦੀ, ਜੋ ਅੰਕਲ ਕੋਈ ਹੁਣ ਲੈਣ ਆਣੇ ਨੇ। ਆ ਟੇਲਰ ਹੈ ਤੇ ਆ ਮੈਡੀਕਲ ਸ਼ਾਪ ਹੈ ਇੱਥੇ ਦੀ। ਜਿਵੇਂ ਹੁਣ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਥੋੜ੍ਹੀ ਜਿਹੀ ਥੋੜ੍ਹੀ ਦੂਰ ਚਲੇ ਗਈ, ਮੇਬੀ ਕੈਮਰੇ 'ਚ ਨਹੀਂ ਆ ਰਹੀ, ਉਹ ਇੱਕ ਐਂਬੂਲੈਂਸ ਜਾਂਦੀ ਸੀ। ਆ ਇੱਥੇ ਲੋਕਲ ਲੋਕਾਂ ਨੇ ਖੇਤੀ ਵੀ ਕੀਤੀ ਹੋਈ ਆ। ਇੱਥੇ ਖੇਤੀ ਕਰਕੇ ਦੱਸ ਰਿਹਾ ਸੀ ਵੀਰ ਕਿ ਇੱਥੇ ਮੰਡੀ ਲੱਗਦੀ ਆ। ਮੰਡੀ ਦੇ ਵਿੱਚ ਜਿਵੇਂ ਆਪਣੇ ਲੱਗਦੀਆਂ ਨੇ, ਸੇਮ ਉੱਦਾਂ ਹੀ ਖਰੀਦ ਖਰੀਦੀ ਵੇਚੀ ਜਾਂਦੀ ਆ ਸਬਜ਼ੀਆਂ, ਕੁਛ ਵੀ ਆ। ਲੋਕਲ ਦੁਕਾਨਾਂ ਨੇ ਬਿਲਕੁਲ ਇੱਥੇ ਦੀਆਂ। ਇਹ ਵੀ ਲੋਕਾਂ ਦੇ ਨਾਮ ਨੇ ਜਗ੍ਹਾ, ਦੱਸਦਾ ਸੀ, ਕਹਿੰਦਾ ਕਰਦੇ ਨੇ। ਇੱਥੇ ਬੋਟਸ ਬਣਦੀਆਂ ਨੇ। ये ये एक बोट कितने का पड़ता है?
सर, ये शिकारी का कारखाना है, ये तीन लाख का बोर्ड बन जाता है
हाँ, अगर ऐसी छोट अगर ऐसी छोटी बनानी हो तो, अगर ऐसी बनानी हो सिर्फ।
जी। इसका लग सर एक सौ बीस लाख, मगर बीस साल आराम से चलता है। जिस नाव में आप बैठे हो ना, बीस साल इसकी उम्र है, आराम से।
हाँ हाँ।
साल भर इसमें कुछ कलर करते हैं, कपड़े दो तीन डाल डालते हैं, लगभग साल में इसमें बीस हजार खर्चा आता है।
हम्म
बीस साल आराम से चलता है। ये पूरा गांव है यहाँ।
हम्म
अभी जो आपने मार्केट देखा ना, कुछ लोगों के घर यही है।
हाँ। ਜਿਹੜੇ ਪਿੱਛੇ ਆਪਾਂ ਦੁਕਾਨਾਂ ਦੇਖੀਆਂ ਨੇ ਜਾਂ ਜਿਹੜੇ ਸ਼ਿਕਾਰਾ ਵਾਲੇ ਨੇ ਜਾਂ ਉਰੇ ਜਿਹੜੇ ਲੋਕਲਸ ਕਰਦੇ ਨੇ, ਉਹਨਾਂ ਦੇ ਜਿਹੜੇ ਘਰ ਨੇ ਉਹ ਵੀ ਇੱਥੇ ਹੀ ਨੇ। ਇਹ ਇੱਕ ਪਿੰਡ ਵਾਂਗੂ ਵਸੇ ਹੋਏ ਨੇ। ਜਿਵੇਂ ਤੁਸੀਂ ਆ ਦੇਖ ਸਕਦੇ ਹੋ ਵੀ ਇੱਥੇ ਜਿਹੜੇ ਉਹ ਨੇ ਲੋਕ ਨੇ, ਉਹ ਰਹਿੰਦੇ ਵੀ ਨੇ, ਪੱਕੇ ਮਕਾਨ ਨੇ ਉਹਨਾਂ ਦੇ, ਬਹੁਤ ਵਧੀਆ ਬਣਾਏ ਹੋਏ ਨੇ। ਠੀਕ ਹੈ, ਇੱਥੇ ਦੇ ਹਿਸਾਬ ਨਾਲ ਬਹੁਤ ਸੋਹਣੇ ਨੇ ਤੇ ਹੋਰ ਵੀ ਸੋਹਣੇ ਹੋ ਜਾਂਦੇ ਨੇ ਜਦੋਂ ਕਿਤੇ ਇੱਥੇ ਬਰਫ਼ ਪੈ ਜਾਂਦੀ ਹੈ। ਮਹਾਰਾਜ ਨੇ ਕਦੇ ਕਿਰਪਾ ਕੀਤੀ ਤਾਂ ਜ਼ਰੂਰ ਆਵਾਂਗੇ ਇੱਥੇ ਜਦੋਂ ਬਰਫ਼ ਪਈ ਹੋਏਗੀ।
ਜਿਵੇਂ ਤੁਸੀਂ ਦੇਖਦੇ ਜਾ ਰਹੇ ਹੋ ਨਾ, ਇਹ ਸਾਰਾ ਰਿਹਾਇਸ਼ੀ ਇਲਾਕਾ ਤੇ ਇੱਥੇ
अच्छा, ये ये भी होटल है, ये भी होटल आ गए,
जी सर। सॉरी
ये बोट हाउस आ गए।
सर, ये बोट हाउस है, बैक साइड के है। ये जो यहाँ से वहाँ तक है ना, इनका चार हजार रुपये।
हाँ।
उसके बाद आपको दो हजार, पंद्रह सौ, मगर वो कुछ खास नहीं है।
ਥੋੜ੍ਹਾ ਜਿਹਾ ਇੱਥੋਂ ਅੱਗੇ ਆ ਕੇ ਸ਼ਹਿਰ ਤੋਂ ਦੁਬਾਰਾ ਤੋਂ ਕੁਛ ਬੋਟ ਹਾਊਸ ਬਣੇ ਹੋਏ ਨੇ। ਵੀਰ ਸਾਨੂੰ ਦੱਸ ਰਿਹਾ ਸੀਗਾ ਕਿ ਉਹਦੀ ਮੋਟਰ ਦੀ ਆਵਾਜ਼ ਕਰਕੇ ਥੋੜ੍ਹੀ ਜਿਹੀ ਉਹਦੀ ਆਵਾਜ਼ ਜ਼ਿਆਦਾ ਆ ਰਹੀ ਸੀ, ਇਸ ਗੱਲ ਕਰਕੇ ਉਹਦੀ ਤੁਹਾਨੂੰ ਆਵਾਜ਼ ਸੁਣਨੀ ਨਹੀਂ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਦੱਸ ਰਿਹਾ ਸੀ ਵੀ ਇੱਥੇ ਜਿਹੜੇ ਇਹ ਬੋਟ ਹਾਊਸ ਬਣੇ ਹੋਏ ਨੇ, ਇਹਨਾਂ ਦਾ ਰੇਟ ਸ਼ੁਰੂ ਹੋ ਜਾਂਦਾ ਆ ਚਾਰ ਤੋਂ ਪੰਜ ਹਜ਼ਾਰ ਪਰ ਨਾਈਟ ਤੋਂ। ਤੁਸੀਂ ਇੱਥੇ ਆ ਕੇ ਰਹਿ ਸਕਦੇ ਹੋ। ਘੱਟ ਵਾਲੇ ਵੀ ਹੈਗੇ ਨੇ, ਦੋ ਹਜ਼ਾਰ ਦਾ ਵੀ ਮਿਲ ਜੂਗਾ, ਪੱਚੀ ਸੌ ਦਾ ਵੀ ਮਿਲ ਜੂਗਾ। ਇਹਦਾ ਤਾਂ ਕਹਿੰਦਾ ਸੀ ਪੰਦਰਾਂ ਸੌ ਦੇ ਵੀ ਹੈਗੇ ਨੇ, ਪਰ ਉਹ ਬਹੁਤ ਪਿੱਛੇ ਜਾ ਕੇ ਨੇ। ਇੱਦੋਂ ਵੀ ਪਤਾ ਨਹੀਂ ਉਸ ਉੱਧਰ ਨੂੰ ਤਾਂ ਅਸੀਂ ਚਲੋ ਗਏ ਨਹੀਂ ਸੀਗੇ, ਪਰ ਦੇਖਣ ਨੂੰ ਤਾਂ ਇਹ ਵੀ ਬਹੁਤ ਸੋਹਣੇ ਨੇ। ਹੁਣ ਤੁਸੀਂ ਦੇਖੋ ਇੱਥੇ ਕਾਮ, ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ, ਬਹੁਤ ਹੀ ਜ਼ਿਆਦਾ ਸਟਰੈਸ ਫਰੀ ਜਿਹਾ ਮਾਹੌਲ ਹੈ ਇੱਥੇ। ਮਾਹੌਲ ਤਾਂ ਅੱਗੇ ਵੀ ਬਹੁਤ ਸੋਹਣਾ ਸੀ। ਦੇਖੋ ਤੁਸੀਂ ਇੱਧਰ ਹੁਣ ਤੁਹਾਨੂੰ ਦਿਖਾਉਂਦਾ ਦੂਜੇ ਪਾਸੇ, ਜਿਵੇਂ ਦਿਖ ਹੀ ਰਿਹਾ ਤੁਹਾਨੂੰ ਨਾ ਵੀ ਇਹ ਜੋ ਬੋਟ ਹਾਊਸ ਖੜ੍ਹੇ ਨੇ, ਇਹ ਵੀ ਇਹ ਮਿਲ ਜਾਂਦੇ ਨੇ। ਇਹਨਾਂ ਦਾ ਵੀ ਥੋੜ੍ਹਾ ਰੇਟ ਇਹੀ ਦੱਸ ਰਿਹਾ ਸੀ ਵੀ ਡਿਪੈਂਡ ਕਰਦਾ ਕੰਡੀਸ਼ਨ ਦੇ ਹਿਸਾਬ ਨਾਲ। ਹੁਣ ਜਿਵੇਂ ਕੁਛ ਜ਼ਿਆਦਾ ਸੋਹਣੇ ਨੇ, ਉਹਨਾਂ ਦਾ ਦੇਖੋ ਮਹਿੰਗਾ ਹੀ ਮਿਲੂਗਾ ਤੁਹਾਨੂੰ। ਅਗਰ ਕੁਛ ਸਿੰਪਲ ਨੇ, ਸੋਬਰ ਨੇ, ਤਾਂ ਉਹਨਾਂ ਦਾ ਤੁਹਾਨੂੰ ਘੱਟ ਵੀ ਸਕਦਾ ਆ। ਸੇਮ ਹੀ ਜਿਵੇਂ ਹੋਟਲਸ ਦਾ ਆ, ਉੱਥੇ ਸੇਮ ਚੀਜ਼ ਹੀ ਇੱਥੇ ਮਿਲਦੀ ਆ ਉਵੇਂ ਦੀ ਉਹ। ਤੋ ਜਿਹੜੇ ਜਿਵੇਂ ਹੁਣ ਇਹ ਆ, ਹੁਣ ਇਹਦਾ ਦੱਸ ਰਿਹਾ ਸੀਗਾ ਵੀਰ ਵੀ ਇਹਦਾ ਅਰਾਊਂਡ ਚਾਰ ਹਜ਼ਾਰ ਪਰ ਨਾਈਟ ਹੈ ਇੱਕ ਰੂਮ ਦਾ, ਅਤੇ ਚਾਰ ਜਾਂ ਪੰਜ ਰੂਮ ਹੀ ਹੁੰਦੇ ਨੇ ਇੱਕ ਦੇ ਵਿੱਚ, ਜ਼ਿਆਦਾ ਨਹੀਂ ਹੁੰਦੇ ਹੈਗੇ। ਅਤੇ ਆਓ ਹੁਣ ਆਪਾਂ ਅੱਗੇ ਚੱਲਦੇ ਹਾਂ ਥੋੜ੍ਹਾ ਜਿਹਾ। ਇਹ ਦੇਖੋ, ਆਹ ਹੁਣ ਜਿਹੜੇ ਇਹ ਆ ਗਏ, ਇਹਨਾਂ ਦੇ ਹੋ ਸਕਦਾ ਕਿ ਤੁਹਾਨੂੰ ਰੇਟ 'ਚ ਥੋੜ੍ਹੀ ਜਿਹੀ ਕੰਸੈਸ਼ਨ ਮਿਲ ਜਾਵੇ ਅਤੇ ਤੁਹਾਨੂੰ ਮਾੜਾ ਮੋਟਾ ਘੱਟ ਵੀ ਮਿਲ ਸਕਦਾ ਹੈ, ਕਿਉਂਕਿ ਜਿਹੜਾ ਇੱਥੇ ਦਾ ਥੋੜ੍ਹਾ ਜਿਹਾ ਕਿਵੇਂ ਕਹਿ ਲਓ ਕਿ ਕੰਡੀਸ਼ਨ ਓਲਡ ਹੋ ਜਾਂਦੀ ਆ, ਨਹੀਂ ਸੰਭਾਲ ਹੋਈ ਜਾਂ ਉਹਨਾਂ ਦੇ ਰੇਟ ਤੁਹਾਨੂੰ ਇੱਦਾਂ ਦੇ ਠੀਕ ਠਾਕ ਵੀ ਮਿਲ ਜਾਣਗੇ। ਨੋ ਡਾਊਟ ਤੁਸੀਂ ਇੱਥੇ ਆ ਕੇ ਰਹਿ ਸਕਦੇ ਹੋ ਅਤੇ ਸੇਫ ਨੇ ਇੱਥੇ ਰਹਿਣਾ। ਅਗਰ ਕੋਈ ਪ੍ਰੋਬਲਮ ਆਉਂਦੀ ਹੈ, ਮਿੰਟੋ ਮਿੰਟ ਇਹਨਾਂ ਨੂੰ ਖੋਲ੍ਹ ਕੇ ਕਿਨਾਰੇ 'ਤੇ ਲੈ ਜਾਂਦੇ ਨੇ ਅਤੇ ਬੰਦੇ ਸੇਫ ਕਰ ਲੈਂਦੇ ਨੇ, ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ, ਜਿਵੇਂ ਵੀਰ ਦੱਸ ਰਿਹਾ ਸੀ। ਦੇਖ ਸਕਦੇ ਹੋ ਤੁਸੀਂ ਵੀ ਕਿੰਨੇ ਸੋਹਣੇ ਨੇ ਵੀ। ਐਚ ਪੀ ਪੜ੍ਹਿਆ ਨਹੀਂ ਗਿਆ ਪ੍ਰੋਪਰਲੀ, ਐਚ ਪੀ ਸਮਥਿੰਗ ਸੀਗਾ। ਦੇਖੋ ਕਿੰਨੇ ਸੋਹਣੇ ਨੇ, ਇਹਨਾਂ ਦੀ ਮੀਨਾਕਾਰੀ ਜੋ ਕੀਤੀ ਹੋਈ ਆ ਬਹੁਤ ਜ਼ਿਆਦਾ ਸੋਹਣੀ ਆ। ਸੋ ਇਹ ਬਿਊਟੀਫੁਲ ਇੱਕ ਨਜ਼ਾਰਾ ਤੁਹਾਡੇ ਲਈ ਅੱਗੇ ਹੋਰ ਇੱਦਾਂ ਹੀ ਚੱਲਦਾ ਰਹੂਗਾ। ਇਹ ਵੀਡੀਓ ਕਾਫੀ ਲੰਬੀ ਹੋ ਚੱਲੀ ਸੀ, ਬਾਕੀ ਦਾ ਜੋ ਵੀ ਹੈ ਅੱਗੇ ਕੀ ਹੋਰ ਦੇਖਿਆ ਇਸੇ ਲੇਕ ਦੇ ਵਿੱਚ ਤੁਹਾਨੂੰ ਅੱਗੇ ਦਿਖਾਵਾਂਗੇ ਜੀ। ਬਣੇ ਰਹੋ ਮੇਰੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।